ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel Little Angel Mehreen ਤੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਅੱਜ ਆਪਾਂ ਚੱਲੇ ਸੀਗੇ Gurduara nadha sahib. ਸਵੇਰੇ ਸਵੇਰੇ ਆਪਾਂ ਨਿਕਲ ਗਏ ਸੀਗੇ 5:30 ਦੇ ਆਸ-ਪਾਸ। ਤੇ ਅੱਜ ਆਪਾਂ ਤੁਹਾਨੂੰ Gurduara nadha sahib ਦੇ ਦਰਸ਼ਨ ਕਰਾਵਾਂਗੇ। ਵੀਡੀਓ 'ਚ ਐਂਡ ਤੱਕ ਜ਼ਰੂਰ ਬਨੇ ਰਹੋ।
ਪਹਾੜਾਂ 'ਚ ਘੁੰਮਣ ਆ ਗਏ ਆਪਾਂ।
ਹਾਂਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਦੇਖੋ, ਸਾਹਮਣੇ ਦਿਖ ਰਿਹਾ ਗੁਰਦੁਆਰਾ ਸਾਹਿਬ ਤੇ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ, ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਿਓ।
ਤੂੰ ਭਜ ਤੇਰਾ ਭਗਤ ਸਤਿਗੁਰ ਪਾਰ ਬ੍ਰਹਮ ਰਾਜੇ।
ਹਾਂਜੀ, ਹੁਣ ਆਪਾਂ Gurduara nadha sahib ਤੋਂ ਹੋ ਕੇ ਆਪਾਂ ਮੋਹਾਲੀ ਆ ਗਏ ਸੀਗੇ। ਇੱਥੇ ਗੁਰਦੁਆਰਾ ਆਪਾਂ ਸੋਹਾਣਾ ਸਾਹਿਬ ਰੁਕਾਂਗੇ।
ਜੋ ਸ਼ਰਧਾ ਕਰ ਸੇਵਦੇ ਗੁਰ ਬੋਲੇ ਸੋ ਨਿਹਾਲ।
ਮੁਖ ਕੋ ਤਨ ਗੁਰ ਸੇਵੀਐ,
ਚਲੋ ਜੀ, ਹੁਣ ਚੱਲੇ ਸੀ ਆਪਾਂ ਘਰ ਵਾਪਸ ਤੇ ਇੱਧਰ ਗੁੱਗੂ ਡਰਾਈਵ ਕਰ ਰਿਹਾ ਦੇਖੋ। ਤੇ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਨੈਕਸਟ ਵੀਡੀਓ ਦੇ ਵਿੱਚ। Bye bye. Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। Thank you ਜੀ ਵੀਡੀਓ ਦੇਖਣ ਲਈ।
ਪੂਰੇ ਆ।
ਪੂਰੀ ਚਲਾਉਂਦੀ ਹੈ ਗੱਡੀ, ਦੇਖ ਤੇ ਸਹੀ। ਲੱਗ ਜੂ ਚਲਾਉਣ।